ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਾਣਕਪੁਰ ਸ਼ਰੀਫ।
ਇੱਕ ਦੱਸਿਆ ਜਾ ਰਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਮਤਾ ਪਿਆ ਗਿਆ ਜੀ ਇੱਕ ਲਵ ਮੈਰਿਜ ਜਿਹੜੇ ਪਿੰਡ ਦੇ ਵਿੱਚ ਮੁੰਡਾ ਕੁੜੀ ਕਰਾਉਂਦੇ ਨੇ ਉਹਨਾਂ ਦੇ ਖਿਲਾਫ, ਤਾਂ ਇਹ ਕੀ ਹੈ ਮਾਮਲਾ ਜੀ?
ਇਹ ਮਾਮਲਾ ਇਹ ਹੈ ਜੀ, ਮਤਲਬ ਕਿ ਇੱਕੋ ਪਰਿਵਾਰ ਦੇ ਦੋਨੋਂ ਜੀ ਨੇ, ਮੰਨ ਲਓ ਇੱਕ ਪਿਓ ਧੀ ਦਾ ਰਿਸ਼ਤਾ ਹੈ, ਚਾਚੀ ਤੇ ਭਤੀਜੀ ਨੇ ਆਪਸ ਵਿੱਚ ਭੱਜ ਕੇ ਵਿਆਹ ਕਰਾ ਲਿਆ, ਇਸ ਕਰਕੇ ਹੀ ਮਤਲਬ ਇਹ ਮਤਾ ਪਾਇਆ ਗਿਆ ਹੈ।
ਹੂੰ
ਤੇ ਦੂਜੀ ਮਤਲਬ ਕਿ ਆਹਮੋ ਸਾਹਮਣੇ ਘਰ ਨੇ ਵੀ, ਤਾਂ ਕਿ ਕੋਈ ਇਹੋ ਜਿਹੀ ਅਣਖ ਦੀ ਖਾਤਰ ਕੋਈ ਕਾਨੂੰਨ ਆਪਣੇ ਹੱਥ ਵਿੱਚ ਨਾ ਲੈ ਲੇ ਜਾਂ ਮੁੰਡੇ ਵਾਲੇ ਜਾਂ ਕੁੜੀ ਵਾਲੇ, ਇਹਨੂੰ ਦੇਖਦੇ ਹੋਏ ਵੀ ਕੋਈ ਤਣਾਅਪੂਰਨ ਸਥਿਤੀ ਨਾ ਹੋਵੇ, ਇਹ ਮਤਾ ਪਾਇਆ ਗਿਆ।
ਹਾਂਜੀ, ਇਹ ਪੂਰਾ ਪਿੰਡ ਸਹਿਮਤੀ ਦੇ ਨਾਲ ਜੀ?
ਹਾਂਜੀ ਹਾਂ, ਮਤਲਬ ਪੂਰਾ ਪਿੰਡ ਤੇ ਪਰਿਵਾਰ, ਬੱਚੇ ਦਾ ਪਰਿਵਾਰ ਦੋਨਾਂ ਦਾ, ਉਹਨਾਂ ਨੂੰ ਸਾਰਿਆਂ ਨੂੰ ਹੀ ਮਤਲਬ ਕਿ ਸਹਿਮਤੀ ਦੇ ਵਿੱਚ ਲੈ ਕੇ ਧਿਆਨ ਵਿੱਚ ਰੱਖਦੇ ਹੋਏ ਸਾਰੀਆਂ ਗੱਲਾਂ ਨੂੰ ਇਹ ਮਤਾ ਪਾਇਆ ਗਿਆ।
ਹੂੰ ਅੱਛਾ, ਇਸ ਦੇ ਨਾਲ ਪਿੰਡ ਦੀਆਂ ਬੀਬੀਆਂ ਹੋਰ ਜਿਹੜੇ ਸਾਰੇ ਸਹਿਮਤ ਨੇ?
ਹਾਂਜੀ ਹਾਂ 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 ਤੁਸ
ਅੱਛਾ, ਇਹ ਲੱਗਦਾ ਕਿ ਅੱਗੇ ਹੀ ਮਾਹੌਲ ਖਰਾਬ ਨਾ ਹੋਵੇ, ਉਸ ਮਾਹੌਲ ਨੂੰ ਠੀਕ ਰੱਖਣ ਵਾਸਤੇ ਇਸ ਤਰੀਕੇ ਦਾ ਮਤਾ ਪਾਉਣਾ ਪਿਆ?
ਹਾਂਜੀ ਹਾਂ, ਇਹ ਮਤਲਬ ਕਿ ਤੁਹਾਡੀ ਸਿਆਣੀ ਗੱਲ ਹੈ ਤੇ ਸੁਭਾਵਿਕ ਤੌਰ 'ਤੇ ਹੀ ਮਤਲਬ ਇਹਨਾਂ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਆਪਾਂ ਇਹ ਮਤਾ ਪਾਇਆ ਗਿਆ, ਤਾਂ ਕਿ ਜੇ ਕੋਈ ਕੱਲ੍ਹ ਨੂੰ ਇਹੋ ਜਿਹੀ ਗੱਲ ਕਰਦਾ ਜਾਂ ਸੋਚਦਾ ਵੀ ਹੈ ਤਾਂ ਉਹ ਜਿਹੜੀ ਆਪਾਂ ਨੇ ਕਾਰਵਾਈ ਕੀਤੀ ਹੈ ਇਹਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਕਦਮ ਆਪਣਾ ਪਿੱਛੇ ਹਟਾਵੇ।
ਹੂੰ ਫਿਰ ਉਹ ਜ- ਜਿਹੜੇ ਜਿਨ੍ਹਾਂ ਦੇ ਖਿਲਾਫ ਤੁਸੀਂ ਮਤਾ ਪਾਇਆ ਕਿ ਲਵ ਮੈਰਿਜ ਕਰਾਉਣ ਵਾਲੇ ਮੁੰਡੇ ਕੁੜੀ ਕਰਾਉਂਦਾ ਹੈ, ਤਾਂ ਉਹਨਾਂ ਦਾ ਪਿੰਡ ਦੇ ਵਿੱਚ ਬਾਈਕਾਟ ਹੋਵੇਗਾ, ਨਹੀਂ ਵੜਨ ਦਿੱਤਾ ਜਾਵੇਗਾ ਉਹਨਾਂ ਨੂੰ?
ਹਾਂਜੀ, ਸੁਭਾਵਿਕ ਜਿਹੀ ਗੱਲ ਹੈ, ਬਾਈਕਾਟ ਤਾਂ ਕੀਤਾ ਹੀ ਜਾਵੇਗਾ ਉਹਨਾਂ ਦਾ। ਉਹਨਾਂ ਨੂੰ ਪਿੰਡ ਵਿੱਚ ਆਲਮੋਸਟ ਜਦੋਂ ਭੱਜ ਕੇ ਚਲੇ ਹੀ ਗਏ ਆ ਬਿਨਾਂ ਮਨਜ਼ੂਰੀ ਤੋਂ, ਕੋਈ ਸਾਂਝ ਨਹੀਂ ਰੱਖੀ ਜਾਵੇਗੀ ਉਹਨਾਂ ਨਾਲ ਜੀ।
ਰੋਟੀ ਮੋਟੀ ਸਾਂਝ ਕੋਈ ਨਹੀਂ ਹੋਏਗੀ ਮਤਲਬ। ਹੂੰ ਤੇ ਪਰਿਵਾਰ ਹੈ ਜਿਹੜੀ ਜਿਨ੍ਹਾਂ ਦੇ ਮੁੰਡਾ?
ਜਿਹੜੇ ਜਿਹੜੇ ਪਰਿਵਾਰ ਨੇ, ਮੰਨ ਲਓ ਹੁਣ ਤੁਸੀਂ ਕੁਐਸਚਨ ਵਧੀਆ ਕੀਤਾ, ਦੋਨੋਂ ਪਰਿਵਾਰ ਮਤਲਬ ਕਿ ਪਿੰਡ ਵਿੱਚ ਉਹਨਾਂ ਨਾਲ ਮਿਲਿਆ ਵਰਤਿਆ ਜਾਏ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਕਿਸੇ ਦਾ ਦੋਸ਼ ਪਰਿਵਾਰ ਨੂੰ ਨਹੀਂ ਦੇ ਸਕਦੇ ਨਾ।
ਹਾਂਜੀ ਹਾਂਜੀ ਹਾਂਜੀ
ਇਹ ਘਟਨਾ ਇੱਦਾਂ ਦੀਆਂ ਨਿੰਦਣਯੋਗ ਹੈ, ਕਿਸੇ ਵੀ ਨਾਲ ਹੋ ਸਕਦੀ ਹੈ, ਤਾਂ ਇਹ ਦੇਖਦੇ ਹੋਏ ਤਾਂ ਆਪਾਂ ਪਰਿਵਾਰ ਚਲੋ ਦੋਨੋਂ ਪਿੰਡ ਵਿੱਚ ਮਤਲਬ ਕਿ ਰਹਿ ਸਕਦੇ ਆ, ਉਹਨਾਂ ਦਾ ਕੋਈ ਨਹੀਂ।
ਹੂੰ ਮਤਲਬ ਕਿ ਪਰਿਵਾਰਾਂ ਦਾ ਬਾਈਕਾਟ ਨਹੀਂ ਹੈ, ਉਹਨਾਂ ਦਾ ਮੁੰਡੇ ਕੁੜੀ ਦਾ ਬਾਈਕਾਟ ਜ਼ਰੂਰ ਹੈ।
ਹਾਂਜੀ ਹਾਂਜੀ, ਮੁੰਡੇ ਕੁੜੀ ਦਾ ਬਾਈਕਾਟ ਕਰਦੇ ਹਾਂ ਜੀ ਆਪਾਂ।
ਹੂੰ ਕੀ ਨਾਮ ਹੈ ਜੀ ਆਪਣਾ?
ਉਹ ਲੇਡੀਜ਼ ਵੀ ਆ ਗਈ ਆਪਣੇ ਆ ਜਾਓ।
ਮਾਨ ਸਿੰਘ ਹੈ ਜੀ।
ਅ, ਮਾਨ ਸਿੰਘ, ਕਿਹੜਾ ਪਿੰਡ ਹੈ ਜੀ?
ਮਾਣਕਪੁਰ ਸ਼ਰੀਫ ਸੇ।
ਅੱਛਾ, ਜਿਹੜਾ ਮਤਾ ਪਾਇਆ ਜੀ ਉਹਦੇ ਵਾਸਤੇ ਪਿੰਡ ਪੂਰਾ ਸਹਿਮਤ ਹੈ ਜੀ ਤੁਹਾਡਾ?
ਬਿਲਕੁਲ ਜੀ, ਬਿਲਕੁਲ, ਸਾਰਾ ਪਿੰਡ ਨਾਲ ਹੈ ਜੀ।
ਇਹ ਸਹਿ- ਕਿਉਂ ਪਾਉਣਾ ਪਿਆ ਮਤਾ, ਕਾਰਨ ਕੀ ਬਣਿਆ?
ਇਹ ਕਾਰਨ ਦੇਖੋ ਜੀ, ਹੁਣ ਇੱਕ ਚਾਚੀ ਭਤੀਜੀ ਦਾ ਰਿਸ਼ਤਾ ਏ, ਉਹਨਾਂ ਨੇ ਆਪਸ 'ਚ ਮੈਰਿਜ ਕਰਾ ਲਈ, ਆਹਮੋ ਸਾਹਮਣੇ ਦੋਨਾਂ ਦੇ ਘਰ ਹੈ।
ਹੂੰ ਹੂੰ
ਇਹਦੇ ਨਾਲ ਜਿਹੜਾ ਸਮਾਜ ਦਾ, ਪਿੰਡ ਦਾ, ਸਾਰੇ ਦਾ ਮਾਹੌਲ ਹੈ ਜਿਹੜਾ ਉਹ ਖਰਾਬ ਹੋ ਰਿਹਾ।
ਹੂੰ
ਹੁਣ ਅੱਜ ਇਹਨਾਂ ਨੇ ਕਰਿਆ, ਕੱਲ੍ਹ ਕੋਈ ਹੋਰ ਕਰੂਗਾ।
ਹੂੰ
ਉਹਨੂੰ ਦੇਖਦੇ ਹੋਏ ਮਤਾ ਪਾਇਆ ਗਿਆ ਵੀ ਇਹੋ ਜਿਹੇ ਜਿਹੜੇ ਇਹੋ ਜਿਹੇ ਇਨਸਾਨ ਹੈ ਉਹ ਸਮਾਜ ਤੋਂ ਦੂਰੇ ਰਹੇ, ਪਿੰਡ ਤੋਂ ਦੂਰ ਰਹੇ, ਵੀ ਪਿੰਡ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ।
ਹੂੰ ਹੂੰ ਇਹਦੇ ਨਾਲ ਪੂਰਾ ਪਿੰਡ ਸਹਿਮਤ ਹੈ?
ਬਿਲਕੁਲ ਜੀ।
ਤੇ ਉਹਨਾਂ ਪ- ਮਤਲਬ ਕਿ ਬਾਈਕਾਟ ਕਰਤਾ ਤੁਸੀਂ ਉਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ ਪੂਰੇ ਪਿੰਡ ਨੇ ਨਾ ਵੜਨ ਦੇਣਾ ਕਦੇ?
ਹਾਂਜੀ ਹਾਂਜੀ, ਨਾ ਕੋਈ ਸਾਂਝ ਨਹੀਂ ਜੀ, ਪੂਰੇ ਪਿੰਡ ਨੇ ਜੀ। ਨਹੀਂ ਜੀ, ਬਿਲਕੁਲ ਜੀ।
ਤੇ ਹੋਰ ਜਿਹੜੇ ਮੁੰਡੇ ਕੁੜੀ ਤੁਹਾਡੇ ਪਿੰਡ ਦੇ ਕੋਈ ਹੋਰ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਲਾਕੇ ਦੇ ਲੋਕਾਂ ਨੂੰ?
ਉਹਨਾਂ ਨੂੰ ਇਹੀ ਅਪੀਲ ਹੈ ਵੀ ਦੇਖੋ, ਇਹੋ ਜਿਹੀਆਂ ਘਟਨਾਵਾਂ ਤੋਂ ਜਿਹੜਾ ਬਚੋ, ਆਪਣੇ ਪਰਿਵਾਰ ਨੂੰ, ਆਪਣੇ ਮਾਂ ਪਿਓ ਨੂੰ ਸਮਝੋ, ਉਹਨਾਂ ਦੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਮਤਲਬ ਵੱਡੇ ਕੀਤਾ ਹੈ ਨਾ, ਇੱਥੇ ਤੱਕ ਪਹੁੰਚਾਇਆ, ਪੜ੍ਹਾਇਆ ਲਿਖਾਇਆ, ਘੱਟੋ ਘੱਟ ਉਹਨਾਂ ਉਹਨਾਂ ਦੇ ਰਿਸ਼ਤਿਆਂ ਦੀ ਉਹਨਾਂ ਰਿਸ਼ਤਿਆਂ ਦੀ ਤਾਂ ਸ਼ਰਮ ਕਰੋ ਅਤੇ ਸਮਾਜ ਨੂੰ ਇੱਕ ਚੰਗੀ ਸੇਧ ਦਿਓ, ਇਹੀਆਂ ਜਿਹੀਆਂ ਬੁਰਾਈਆਂ ਨਾ ਦਿਓ ਜਿਹੜੀਆਂ ਕੱਲ੍ਹ ਨੂੰ ਭੁਗਤਣੀਆਂ ਔਖੀਆਂ ਹੋ ਜਾਵੇ।
ਹੂੰ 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 ਹੂੰ।